ਪਿੰਡ ਬਾਜਾਂ ਦੇ ਸਰਪੰਚ ਕ੍ਰਿਸ਼ਨ ਸਿੰਘ ਜੀ ਨੂੰ ਪਿੰਡ ਵਾਲਿਆਂ ਨੇ ਭਾਰੀ ਬਹੁਮਤ ਦੇ ਨਾਲ ਜਿਤਾਇਆ ਤੇ ਅਸੀਂ ਵੀ ਉਹਨਾਂ ਨੂੰ ਮਿਲਣ ਵਾਸਤੇ ਉਹਨਾਂ ਦੇ ਪਿੰਡ ਗਏ। ਉਹਨਾਂ ਨੇ ਸਾਡਾ ਨਿੱਘਾ ਸਵਾਗਤ ਕੀਤਾ ਤੇ ਅਸੀਂ ਪਿੰਡ ਦੇ ਵਿਕਾਸ ਬਾਰੇ ਉਹਨਾਂ ਨਾਲ ਢੇਰ ਸਾਰੀਆਂ ਗੱਲਾਂ ਕੀਤੀਆਂ ਤੇ ਉਹਨਾਂ ਨੇ ਵੀ ਆਪਣੇ ਪਿੰਡ ਦੇ ਵਿਕਾਸ ਬਾਰੇ ਕਾਫੀ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ। ਆਓ ਅਸੀਂ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਕ੍ਰਿਸ਼ਨ ਸਿੰਘ, ਪਿੰਡ ਬਾਜਾ ਸਰਪੰਚ। ਇਸ ਚੋਣ ਦੌਰਾਨ ਸਾਨੂੰ ਜੋ ਵੋਟਰਾਂ ਔਰ ਸਪੋਰਟਰਾਂ ਨੇ ਜਿਤਾ ਕੇ ਬਹੁਤ ਹੀ ਮਾਣ ਬਖਸ਼ਿਆ। ਇਹ ਇਹ ਨਹੀਂ ਕਿ ਜਿਨ੍ਹਾਂ ਨੇ ਨਹੀਂ ਵੋਟਾਂ ਪਾਈਆਂ ਉਹ ਉਹ ਸਾਡੇ ਨਾਲ ਨਹੀਂ ਹੈਗੇ, ਉਹਨਾਂ ਉਹ ਸਾਡੇ ਨਾਲ ਨੇ। ਵੋਟਾਂ ਜਿਨ੍ਹਾਂ ਪਾਈਆਂ, ਜਿਨ੍ਹਾਂ ਨਹੀਂ ਪਾਈਆਂ, ਦੋਨਾਂ ਅਸੀਂ ਹਰੇਕ ਪਬਲਿਕ ਜਿੰਨੀ ਸਾਡੇ ਪਿੰਡ ਵਿੱਚ ਹੈਗੀ ਆ, ਅਸੀਂ ਸਾਰਿਆਂ ਦਾ ਕੰਮ ਕਰਾਂਗੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਰਹੀ ਗੱਲ ਸਾਡੇ ਕੰਮਕਾਰ ਪਿੰਡਾਂ ਦੇ, ਪਿੰਡ ਦੇ ਵਿੱਚ ਸਾਡੇ ਇੱਕ ਤਾਂ ਲਾਈਟਾਂ ਦਾ ਪ੍ਰਬੰਧ ਜ਼ਰੂਰੀ ਆ ਜੀ, ਇੱਕ ਜਿਹੜੇ ਸੀਸੀ ਕੈਮਰੇ ਇਹ ਜ਼ਰੂਰ ਆ, ਕੈਮਰੇ ਵੀ ਲਗਾਉਣੇ ਵਧੀਆ ਗੱਲ ਆ। ਬਾਕੀ ਰਹੀ ਗੱਲ ਪਿੰਡ ਦੇ ਵਿੱਚ ਇੱਕ ਖੇਡ ਗਰਾਊਂਡ ਹੋਣਾ ਚਾਹੀਦਾ, ਉਹ ਵੀ ਅਸੀਂ ਆਪ ਵੱਲੋਂ ਕੋਸ਼ਿਸ਼ ਕਰਾਂਗੇ ਵੀ ਸਾਡੀ ਪੰਚਾਇਤੀ ਪੈਲੀ ਹੈਗੀ ਆ, ਉਹਦੇ ਵਿੱਚੋਂ ਛੱਡਾਂਗੇ। ਰਹੀ ਗੱਲ ਦੂਸਰੀ ਹੋਰ ਗਲੀਆਂ ਦੀ, ਉਹ ਚੱਲਦਾ ਗਲੀਆਂ ਦਾ ਵੀ ਬਣਾਉਣ ਵਾਲੀ ਗਲੀਆਂ ਵੀ ਅਸੀਂ ਬਣਾਵਾਂਗੇ। ਛੱਪੜ ਦੀ ਪ੍ਰੋਬਲਮ ਆ ਰਹੀ ਆ ਸਾਡੇ ਪਿੰਡ ਵਿੱਚ, ਛੱਪੜ ਦੀ ਬਹੁਤ ਪ੍ਰੋਬਲਮ ਆ, ਉਹਦਾ ਵੀ ਅਸੀਂ ਸਰਕਾਰ ਨੂੰ ਸੁਨੇਹਾ ਲਾਉਂਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਦੇਣ ਪੇਮੈਂਟ, ਜਿਹੜੀ ਕਿ ਸਾਡੇ ਕੰਮ ਹੋ ਜਾਣ। ਅਤੇ ਬਾਕੀ ਜੋ ਵੀ ਸਾਡੇ ਪਿੰਡ ਦਾ ਕੋਈ ਅਧੂਰਾ ਕੰਮ ਹੋਇਆ, ਉਹ ਅਸੀਂ ਪੂਰੀ ਪੂਰੀ ਤਨਦੇਹੀ ਨਾਲ ਕਰਾਂਗੇ।
ਕੁਝ ਬਜ਼ੁਰਗਾਂ ਦੀਆਂ ਪੈਨਸ਼ਨਾਂ ਨਹੀਂ ਲੱਗੀਆਂ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਕੁਛ ਤਾਂ ਲੱਗੀਆਂ ਹੋਈਆਂ ਅਤੇ ਜਿਹਨਾਂ ਨੂੰ ਨਹੀਂ ਲੱਗੀਆਂ, ਲੈਣ ਦੇ ਯੋਗ ਹੈਗੇ ਆ, ਉਹਨਾਂ ਨੂੰ ਅਸੀਂ ਪੈਨਸ਼ਨਾਂ ਲਵਾਵਾਂਗੇ, ਪੂਰੇ ਤਨਦੇਹੀ ਨਾਲ ਕੰਮ ਕਰਾਂਗੇ।
ਜਿੱਦਾਂ ਪਿੰਡ ਵਾਸੀ ਜਿੱਦਾਂ ਕੂੜਾ ਵਗੈਰਾ ਹੁੰਦਾ ਇੱਧਰ ਉੱਧਰ ਸੁੱਟ ਦਿੰਦੇ ਆ, ਕੀ ਆਉਣ ਵਾਲੇ ਟਾਈਮ 'ਚ ਤੁਸੀਂ ਇੱਥੇ ਡਸਟਬਿਨ ਵੱਡੇ ਬਣਵਾ ਕੇ ਕਰਵਾਓਗੇ ਨੂੰ?
ਉਹ ਸਾਡੀ ਪੂਰੀ ਕੋਸ਼ਿਸ਼ ਹੋਊਗੀ। ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਉਹਦਾ ਵੀ ਪ੍ਰੋਜੈਕਟ ਜਿੱਦਾਂ ਬਣਦਾ ਜਾਂ ਉਹਨਾਂ ਨੂੰ ਸਾਨੂੰ ਦਿੰਦੇ ਆ ਸਮਾਨ, ਤੇ ਉਹ ਉਹਦਾ ਅਸੀਂ ਕੂੜੇ ਦਾ ਵੀ ਪੂਰਾ ਖਿਆਲ ਰੱਖਾਂਗੇ ਵੀ ਉਹਨੂੰ।
ਬੱਚਿਆਂ ਦੀ ਬੱਚਿਆਂ ਦੀ ਖੇਡਾਂ ਵਾਸਤੇ ਕੀ ਸਹੂਲਤ ਅੱਗੇ ਜਾ ਕੇ ਸਟੇਡੀਅਮ ਦਾ?
ਸਟੇਡੀਅਮ ਅੱਗੇ ਸਾਡੇ ਨਹੀਂ ਹੈਗਾ, ਉਹ ਅਸੀਂ ਚਾਹੁੰਦੇ ਹਾਂ ਕਿ ਬਣਨਾ ਚਾਹੀਦਾ। ਗੌਰਮੈਂਟ ਨੂੰ ਸੁਨੇਹਾ ਲਗਾਉਂਦੇ ਹਾਂ ਵੀ ਇਹ ਕਰਨ, ਕੋਸ਼ਿਸ਼ ਕਰਨ ਤੇ ਸ-
ਜਿੱਦਾਂ ਜਿੱਦਾਂ ਕਿ ਧੀਆਂ ਕੁਝ ਰਿਕੁਆਇਰਮੈਂਟ ਹੁੰਦੀ ਹੈ, ਜਿਨ੍ਹਾਂ ਦੇ ਵਿਆਹ ਸ਼ਾਦੀ ਹੁੰਦੇ ਆ, ਠੀਕ ਹੈ, ਤੇ ਉਹਨਾਂ ਨੂੰ ਕੁਝ ਪੈਸਿਆਂ ਦੀ ਵੀ ਲੋੜ ਪੈਂਦੀ ਹੈ, ਹੋਰ ਵੀ ਕਿਸੇ ਸਹਾਇਤਾ ਦੀ ਜ਼ਰੂਰਤ ਪੈਂਦੀ ਹੈ, ਤੁਸੀਂ ਇਹਦੇ ਬਾਰੇ ਕੀ ਸੋਚਿਆ?
ਅਸੀਂ ਪਹਿਲੀ ਤਾਂ ਗੱਲ ਹੈ, ਪਹਿਲੇ ਵੀ ਅਸੀਂ ਕੋਈ ਯੋਗਦਾਨ ਦੇ ਰਹੇ ਹਾਂ। ਬਾਕੀ ਰਹੀ ਗੱਲ ਹੁਣ ਵੀ ਇਸ ਤੋਂ ਬਾਅਦ ਵੀ ਕੋਈ ਬਰੀ- ਗਰੀਬ ਘਰ ਹੋਊਗਾ, ਉਹਨਾਂ ਨੂੰ ਪੂਰਾ ਪੂਰਾ ਸਹਿਯੋਗ ਦਿੱਤਾ ਜਾਊਗਾ ਸਾਡੀ ਪੰਚਾਇਤ ਵੱਲੋਂ।
ਜਿੱਦਾਂ ਕੋਈ ਪ੍ਰੋਗਰਾਮ ਵਗੈਰਾ ਹੁੰਦੇ ਆ, ਧਰਮਸ਼ਾਲਾ ਵਗੈਰਾ ਵੀ ਉੱਥੇ ਕੋਈ ਬਣਵਾਈ ਹੋਈ ਹੈ ਜਾਂ ਆਉਣ ਆਉਣ ਵਾਲੇ ਟਾਈਮ 'ਚ ਇੱਥੇ ਬਣਵਾਓਗੇ?
ਇਹ ਧਰਮਸ਼ਾਲਾ ਹੈਗੀ ਆ ਜੀ ਸਾਡੇ।
ਇੱਥੇ ਡਿਸਪੈਂਸਰੀ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਸਾਡਾ ਇਹੀ ਖਿਆਲ ਆ ਜੀ, ਇੱਥੇ ਮੈਂ ਇੱਕ ਡਿਸਪੈਂਸਰੀ ਖੁੱਲ੍ਹਣੀ ਚਾਹੀਦੀ ਹੈ, ਜੋ ਬਜ਼ੁਰਗ ਔਰ ਔਰਤਾਂ ਨੂੰ ਬਹੁਤ ਮੁਸ਼ਕਲ ਆਉਂਦੀ ਆ ਤਾਂ ਉਹ ਇੱਥੋਂ ਦਵਾਈ ਲੈ ਸਕਣ ਤੇ ਸ- ਇਹ ਆਸਾਨ ਹੋ ਜਾਏਗਾ ਬਜ਼ੁਰਗਾਂ ਵਾਸਤੇ। ਤੇ ਸਾਡਾ ਤਾਂ ਇਹੀ ਮੰਗ ਕਰਦੇ ਆ ਕਿ ਡਿਸਪੈਂਸਰੀ ਜ਼ਰੂਰ ਖੁੱਲ੍ਹਣੀ ਚਾਹੀਦੀ।
ਪਿੰਡ ਵਾਸੀਆਂ ਨੂੰ ਤੁਸੀਂ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ ਹੋਰ?
ਅਸੀਂ ਤਾਂ ਇਹੀ ਗੱਲ ਕਰਦੇ ਹਾਂ ਸਾਰੇ ਪਿੰਡ ਨਿਵਾਸੀਆਂ ਨੂੰ ਵੀ ਸਾਰੇ ਰਲ ਮਿਲ ਕੇ ਸਾਡੇ ਨਾਲ ਵੀ ਸਾਥ ਦੇਣ ਤੇ ਅਸੀਂ ਜਿੰਨੇ ਵੀ ਮੈਂਬਰ ਸਾਹਿਬਾਨ, ਸਰਪੰਚ ਇਕੱਠੇ ਹੋ ਕੇ ਟੀਮ ਬਣ ਕੇ, ਨਾਲ ਜਿਹੜੇ ਦੂਸਰੇ ਵੀ ਪਬਲਿਕ ਵੀ ਸਾਡਾ ਸਾਥ ਦੇਣ, ਅਸੀਂ ਵੱਧ ਤੋਂ ਵੱਧ ਕੰਮ ਕਰ ਸਕੀਏ ਤੇ ਆਉਣ ਵਾਲੇ ਸਮੇਂ 'ਚ ਸਾਨੂੰ ਕਹਿਣ ਵੀ ਠੀਕ ਹੈ, ਸਰਪੰਚ ਬਣਾਇਆ, ਇਦਾਂ ਦਾ ਹੋਣਾ ਚਾਹੀਦਾ ਜਿਹੜਾ ਸਾਰਿਆਂ ਦਾ ਦੁੱਖ ਸੁੱਖ ਵੇਲੇ ਹਾਜ਼ਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।